ਸਰੋਤਾ ਜਨੋ, ਅੱਜ ਮੈਂ ਆਪ ਜੀ ਦੇ ਸਾਹਮਣੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਉਹਨਾਂ ਨੇ ਖਾਲਸਾ ਪੰਥ ਨੂੰ ਕੀ ਸੰਦੇਸ਼ ਦਿੱਤੇ ਨੇ, ਇਸ ਬਾਰੇ ਮੈਂ ਆਪਣੀ ਕਵਿਤਾ ਕਹਿਣ ਜਾ ਰਿਹਾ। ਸੁਰਤੀਆਂ ਬਿਰਤੀਆਂ ਇਕਾਗਰ ਕਰਕੇ ਕਵਿਤਾ ਸਰਵਣ ਕਰਨ ਦੀ ਕਿਰਪਾਲਤਾ ਕਰਨੀ ਜੀਓ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਕੋਈ ਮਰਦ ਅਗੰਮੜਾ ਕਹੇ ਉਸ ਨੂੰ, ਤੇ ਚੜ੍ਹਦੀ ਕਲਾ ਦਾ ਕੋਈ ਅਵਤਾਰ ਕਹਿੰਦਾ। ਕੋਈ ਮਰਦ ਅਗੰਮੜਾ ਕਹੇ ਉਸ ਨੂੰ, ਆ ਚੜ੍ਹਦੀ ਕਲਾ ਦਾ ਕੋਈ ਅਵਤਾਰ ਕਹਿੰਦਾ। ਬਾਜਾਂ ਵਾਲੜਾ ਕੋਈ ਪੁਕਾਰਦਾ ਏ, ਕੋਈ ਨੀਲੇ ਦਾ ਸ਼ਾਹ ਅਸਵਾਰ ਕਹਿੰਦਾ। ਕੋਈ ਆਖਦਾ ਤੇਗ ਦਾ ਧਣੀ ਸੀ ਉਹ, ਕੋਈ ਆਖਦਾ ਤੇਗ ਦਾ ਧਣੀ ਸੀ ਉਹ, ਤੇ ਦੁਸ਼ਟ ਦਮਨ ਕੋਈ ਸਿਪਾਹ ਸਲਾਰ ਕਹਿੰਦਾ। ਤੇ ਸਾਡੇ ਪਿਤਾ ਨੇ ਗੁਰੂ ਗੋਬਿੰਦ ਸਿੰਘ ਜੀ ਪੰਥ ਖਾਲਸਾ ਨਾਲ ਸਤਿਕਾਰ ਕਹਿੰਦਾ। ਸਾਡੇ ਪਿਤਾ ਨੇ ਗੁਰੂ ਗੋਬਿੰਦ ਸਿੰਘ ਜੀ ਆ ਪੰਥ ਖਾਲਸਾ ਨਾਲ ਸਤਿਕਾਰ ਕਹਿੰਦਾ। ਦਰਸ਼ਨ ਕਰਿਓ ਆਪਣੇ ਕੇਸਗੜ੍ਹ ਤੇ ਬਖਸ਼ ਕੇ ਦਾਤ ਅੰਮ੍ਰਿਤ ਸਾਨੂੰ ਸਿੰਘ ਸਜਾਇਆ ਸੀ ਪਾਤਸ਼ਾਹ ਨੇ। ਕੇਸਗੜ੍ਹ ਤੇ ਬਖਸ਼ ਕੇ ਦਾਤ ਅੰਮ੍ਰਿਤ ਸਾਨੂੰ ਸਿੰਘ ਸਜਾਇਆ ਸੀ ਪਾਤਸ਼ਾਹ ਨੇ। ਤੇ ਦਾਤ ਅੰਮ੍ਰਿਤ ਦੀ ਮੰਗ ਫਿਰ ਚੇਲਿਆਂ ਤੋਂ ਆਪਣਾ ਗੁਰੂ ਬਣਾਇਆ ਸੀ ਪਾਤਸ਼ਾਹ ਨੇ। ਆਏ ਆਪਣੇ ਪੁੱਤਰਾਂ ਤੋਂ, ਪਿਆਰੇ ਖਾਲਸੇ ਤੋਂ ਖਾਨਦਾਨ ਲੁਟਾਇਆ ਸੀ ਪਾਤਸ਼ਾਹ ਨੇ। ਜੋ ਕੁਝ ਕੋਈ ਨਹੀਂ ਦੁਨੀਆ 'ਚ ਕਰ ਸਕਿਆ, ਉਹ ਕੁਝ ਕਰ ਵਿਖਾਇਆ ਸੀ ਪਾਤਸ਼ਾਹ ਨੇ। ਜੋ ਕੁਝ ਕੋਈ ਨਹੀਂ ਦੁਨੀਆ 'ਚ ਕਰ ਸਕਿਆ, ਉਹ ਕੁਝ ਕਰ ਵਿਖਾਇਆ ਸੀ ਪਾਤਸ਼ਾਹ ਨੇ। ਖਾਲਸਾ ਜੀ, ਦਸਮ ਪਿਤਾ ਨੇ ਕਿਹਾ ਜੋ ਅਮਰ ਕਰ ਦੇ, ਦਸਮ ਪਿਤਾ ਨੇ ਕਿਹਾ ਜੋ ਅਮਰ ਕਰ ਦੇ, ਅੰਮ੍ਰਿਤ ਤੁਸਾਂ ਨੂੰ ਉਹ ਛਕਾ ਦਿੱਤਾ। ਬੂਟਾ ਸੱਚ ਤੇ ਧਰਮ ਦਾ ਲਾ ਕੇ ਤੇ ਸਿਰਜਣਹਾਰ ਦਾ ਹੁਕਮ ਨਿਭਾ ਦਿੱਤਾ। ਆ ਸੀਨਾ ਤਾਣ ਕੇ ਜਿਊਣਾ ਏ ਜੱਗ ਅੰਦਰ, ਜਜ਼ਬਾ ਸ਼ੇਰ ਦਾ ਤੁਸਾਂ ਵਿੱਚ ਪਾ ਦਿੱਤਾ। ਤੇ ਲੱਖਾਂ ਵਿੱਚ ਵੀ ਖੜੇ ਦਾ ਪਤਾ ਲੱਗੇ, ਐਸਾ ਸੋਹਣਾ ਸਰੂਪ ਸਜਾ ਦਿੱਤਾ। ਲੱਖਾਂ ਵਿੱਚ ਵੀ ਖੜੇ ਦਾ ਪਤਾ ਲੱਗੇ, ਐਸਾ ਸੋਹਣਾ ਸਰੂਪ ਸਜਾ ਦਿੱਤਾ। ਇੱਕ ਗੱਲ ਹੋਰ ਪਾਤਸ਼ਾਹ ਕਹਿ ਰਹੇ ਨੇ ਖਾਲਸੇ ਨੂੰ ਨਾਲੇ ਆਖਿਆ, ਅੱਜ ਤੋਂ ਖਾਲਸਾ ਜੀ ਤੁਹਾਡਾ ਧਰਮ ਇੱਕੋ, ਤੁਹਾਡੀ ਜਾਤ ਇੱਕੋ। ਨਾਲੇ ਕਿਹਾ ਕਿ ਅੱਜ ਤੋਂ ਖਾਲਸਾ ਜੀ ਤੁਹਾਡਾ ਧਰਮ ਇੱਕੋ, ਤੁਹਾਡੀ ਜਾਤ ਇੱਕੋ। ਆ ਸਿੰਘ ਸੂਰਮੇ ਤੁਸੀਂ ਬਲਵਾਨ ਯੋਧੇ, ਤੁਹਾਡਾ ਪਿਤਾ ਇੱਕੋ, ਤੁਹਾਡੀ ਮਾਤ ਇੱਕੋ। ਗੁਰੂ ਨਾਨਕ ਦੇ ਬਾਗ ਦੇ ਫੁੱਲ ਸੋਹਣੇ, ਤੁਹਾਡਾ ਪੰਥ ਤੇ ਸਿੱਖੀ ਜਮਾਤ ਇੱਕੋ। ਰਹਿਣਾ ਚੜ੍ਹਦੀਆਂ ਕਲਾਂ ਦੇ ਵਿੱਚ ਹਰਦਮ, ਸਦਾ ਰਹਿੰਦੇ ਨਹੀਂ ਕਦੇ ਹਾਲਾਤ ਇੱਕੋ। ਸਦਾ ਰਹਿਣਾ ਏ ਚੜ੍ਹਦੀਆਂ ਕਲਾਂ ਦੇ ਵਿੱਚ, ਸਦਾ ਰਹਿੰਦੇ ਨਹੀਂ ਕਦੇ ਹਾਲਾਤ ਇੱਕੋ। ਤੋ ਹੋਰ ਕੀ ਕਹਿ ਰਹੇ ਨੇ ਪਾਤਸ਼ਾਹ ਜੀ, ਦਰਸ਼ਨ ਕਰਿਓ ਕਿ ਪੂਜਾ ਇੱਕ ਅਕਾਲ ਦੀ ਸਦਾ ਕਰਨੀ, ਪੂਜਾ ਇੱਕ ਅਕਾਲ ਦੀ ਸਦਾ ਕਰਨੀ, ਕਦੇ ਬਾਣੀ ਨੂੰ ਮਨੋਂ ਵਿਸਾਰਨਾ ਨਾ। ਆ ਕੇਸ ਗੁਰੂ ਦੀ ਮੋਹਰ ਹਨ ਖਾਲਸਾ ਜੀ, ਸਿੱਖੀ ਸਿਦਕ ਚੋਂ ਕਦੇ ਵੀ ਹਾਰਨਾ ਨਾ। ਕੰਘਾ ਕੜਾ ਤੇ ਕੱਛ ਕਿਰਪਾਨ ਸਿੰਘੋ, ਸੁਪਨੇ ਵਿੱਚ ਵੀ ਕਦੇ ਉਤਾਰਨਾ ਨਾ। ਦੁਸ਼ਟ ਸੋਧਣ ਲਈ ਸਦਾ ਤਿਆਰ ਰਹਿਣਾ, ਪਰ ਮਾੜੇ ਬੰਦੇ ਨੂੰ ਕਦੇ ਲਲਕਾਰਨਾ ਨਾ। ਦੁਸ਼ਟ ਸੋਧਣ ਲਈ ਸਦਾ ਤਿਆਰ ਰਹਿਣਾ, ਪਰ ਮਾੜੇ ਬੰਦੇ ਨੂੰ ਕਦੇ ਲਲਕਾਰਨਾ ਨਾ। ਇੱਕ ਗੱਲ ਹੋਰ ਕਹਿ ਰਹੇ ਨੇ ਪਾਤਸ਼ਾਹ, ਸਿੱਖੀ ਮਾਲਾ ਦੇ ਤੁਸੀਂ ਅਨਮੋਲ ਮੋਤੀ, ਆ ਸਿੱਖੀ ਮਾਲਾ ਦੇ ਤੁਸੀਂ ਅਨਮੋਲ ਮੋਤੀ, ਕਦੇ ਨਸ਼ਿਆਂ ਦੇ ਵਿੱਚ ਨਾ ਪੈ ਜਾਣਾ। ਆਪਣੇ ਸਿੱਖੀ ਸਰੂਪ ਦੀ ਲਾਜ ਰੱਖਣੀ, ਵਗਦੇ ਵਹਿਣਾਂ 'ਚ ਕਦੇ ਨਾ ਵਹਿ ਜਾਣਾ। ਹੁੰਦਾ ਵੇਖ ਕੇ ਜ਼ੁਲਮ ਬੇਦੋਸ਼ੀਆਂ ਤੇ, ਦੜ ਵੱਟ ਕੇ ਕਦੇ ਨਾ ਬਹਿ ਜਾਣਾ। ਬਾਂਹ ਫੜਨੀ ਐ ਤੁਸਾਂ ਨਿਤਾਣਿਆਂ ਦੀ, ਚੁੱਪ ਚਪੀਤਿਆਂ ਜਬਰ ਨਾ ਸਹਿ ਜਾਣਾ। ਬਾਂਹ ਫੜਨੀ ਐ ਤੁਸਾਂ ਨਿਤਾਣਿਆਂ ਦੀ, ਚੁੱਪ ਚਪੀਤਿਆਂ ਜਬਰ ਨਾ ਸਹਿ ਜਾਣਾ। ਆਖਰੀ ਦੋ ਬੰਦ ਇਸ ਕਵਿਤਾ ਦੇ ਕਿ ਤੁਸੀਂ ਫੌਜ ਹੋ ਪੁਰਖ ਅਕਾਲ ਜੀ ਦੀ, ਤੁਸੀਂ ਫੌਜ ਹੋ ਪੁਰਖ ਅਕਾਲ ਜੀ ਦੀ, ਨਵੇਂ ਜੱਗ ਤੇ ਪੂਰਨੇ ਪਾਵਣੇ ਨੇ। ਆ ਰੱਖਿਆ ਕਰਨ ਲਈ ਮਾਲਾ ਦੇ ਮਣਕਿਆਂ ਦੀ, ਸੀਸ ਤਲੀ ਤੇ ਰੱਖ ਵਿਖਾਵਣੇ ਨੇ। ਜਿਹੜੇ ਦੁਖੀਆਂ ਮਜ਼ਲੂਮਾਂ ਤੇ ਜ਼ੁਲਮ ਕਰਦੇ, ਉਹ ਤਾਂ ਸਦਾ ਦੀ ਨੀਂਦ ਸੁਆਵਣੇ ਨੇ। ਆ ਲੋੜ ਪੈਣ ਤੇ ਵਾਂਗ ਪਰਵਾਨਿਆਂ ਦੇ, ਸੀਸ ਕੌਮ ਦੀ ਭੇਟ ਚੜ੍ਹਾਵਣੇ ਨੇ। ਲੋੜ ਪੈਣ ਤੇ ਵਾਂਗ ਪਰਵਾਨਿਆਂ ਦੇ, ਸੀਸ ਕੌਮ ਦੀ ਭੇਟ ਚੜ੍ਹਾਵਣੇ ਨੇ। ਤੋ ਇੱਕ ਗੱਲ ਹੋਰ ਆਖਰ 'ਚ ਪਾਤਸ਼ਾਹ ਜੀ ਫਰਮਾਨ ਕਰ ਰਹੇ ਨੇ, ਹੁਕਮ ਕਰ ਰਹੇ ਨੇ, ਆਦੇਸ਼ ਦੇ ਰਹੇ ਨੇ, ਸੰਦੇਸ਼ ਦੇ ਰਹੇ ਨੇ ਕਿ ਠੰਡਕ ਚੰਦ ਦੀ ਸੂਰਜ ਦਾ ਨਿੱਘ ਰੱਖਿਓ। ਠੰਡਕ ਚੰਦ ਦੀ ਸੂਰਜ ਦਾ ਨਿੱਘ ਰੱਖਿਓ, ਸੰਤ ਸਿਪਾਹੀ ਦਾ ਰੂਪ ਨਾ ਛੋੜ ਦੇਣਾ। ਥੋਡੇ ਸਿਰਾਂ ਤੇ ਭਾਜੀ ਜੇ ਕੋਈ ਚਾੜ੍ਹੇ, ਹੱਥੋਂ ਹੱਥ ਨਿਉਂਦਰਾਂ ਮੋੜ ਦੇਣਾ। ਥੋਡੇ ਸਿਰਾਂ ਤੇ ਭਾਜੀ ਜੇ ਕੋਈ ਚਾੜ੍ਹੇ, ਹੱਥੋਂ ਹੱਥ ਨਿਉਂਦਰਾਂ ਮੋੜ ਦੇਣਾ। ਲੱਖਾਂ ਝੱਖੜ ਹਨੇਰ ਤੂਫਾਨ ਆਵਣ, ਨਾਤਾ ਸਿੱਖੀ ਤੋਂ ਕਦੇ ਨਾ ਤੋੜ ਦੇਣਾ। ਹਰ ਦਮ ਭਲਾ ਸਰਬੱਤ ਦਾ ਮੰਗ ਜਾਚਕ, ਸਾਰੀ ਦੁਨੀਆ ਨੂੰ ਇੱਕ ਨਾਲ ਜੋੜ ਦੇਣਾ। ਹਰ ਦਮ ਭਲਾ ਸਰਬੱਤ ਦਾ ਮੰਗ ਜਾਚਕ, ਸਾਰੀ ਦੁਨੀਆ ਨੂੰ ਇੱਕ ਨਾਲ ਜੋੜ ਦੇਣਾ, ਸਾਰੀ ਦੁਨੀਆ ਨੂੰ ਇੱਕ ਨਾਲ ਜੋੜ ਦੇਣਾ। ਗੱਜ ਕੇ ਫਤਿਹ ਬੁਲਾਓ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।